ਪੰਜਾਬ 'ਚ ਲਗਾਤਾਰ ਹੜ੍ਹ ਦੇ ਕਾਰਨ ਲੋਕਾਂ ਦਾ ਜੀਵਨ ਜਿਹੜਾ ਆ ਉਹ ਪੂਰੀ ਤਰ੍ਹਾਂ ਨਸ਼ਟ ਹੋ ਚੁੱਕਾ ਹੈ। ਜੀ ਹਾਂ, ਦੱਸਦੀ ਹੈ ਕਿ ਆਪਣੇ ਘਰ-ਬਾਰ ਛੱਡਣ ਨੂੰ ਲੋਕ ਮਜਬੂਰ ਹੋ ਚੁੱਕੇ ਨੇ ਔਰ ਘਰਾਂ ਦੇ ਵਿੱਚ ਕਮ ਸੇ ਕਮ ਸੱਤ ਸੱਤ ਅੱਠ ਅੱਠ ਫੁੱਟ ਜਿਹੜਾ ਉਹ ਪਾਣੀ ਭਰ ਚੁੱਕਿਆ ਹੈ, ਪਰ ਲੋਕ ਅ, ਸੁਰੱਖਿਅਤ ਥਾਵਾਂ ਦੇ ਵੱਲ ਜਾਣ ਨੂੰ ਮਜਬੂਰ ਹੈ, ਕਿਉਂਕਿ ਲੱਗੇ ਲਗਾਏ ਘਰ ਛੱਡ ਕੇ ਜਾਣਾ ਬੜਾ ਹੀ ਔਖਾ ਹੈ। ਔਰ ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਕਈ ਐਸੇ ਅ, ਜ਼ਿਲ੍ਹੇ ਨੇ ਜਿਹੜੇ ਕਿ ਅ, ਇਸ ਹੜ੍ਹ ਪ੍ਰਭਾਵਿਤ ਅ, ਦੇ ਕਾਰਨ ਜਿਹੜਾ ਆ ਉਹ ਬਹੁਤ ਬੁਰੀ ਤਰ੍ਹਾਂ ਜਿਹੜਾ ਉਹ ਲੋਕ ਵੀ ਜਿਹੜੇ ਨੇ ਉਹ ਘਰਾਂ 'ਚ ਫਸੇ ਹੋਏ ਨੇ। ਔਰ ਇਹੀ ਅ, ਇਹ ਹੈਲੀਕਾਪਟਰ ਦੇ ਜਰੀਏ ਤੁਹਾਨੂੰ ਦਿਖਾਉਣ ਦੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਇਹ ਪਠਾਨਕੋਟ ਦਾ ਇਹ ਇਲਾਕੇ ਨੇ, ਪਠਾਨਕੋਟ ਦੇ ਲੱਗਦੇ ਪਿੰਡ ਨੇ, ਜਿਨ੍ਹਾਂ ਦੇ ਵਿੱਚ ਬਾੜ ਨੇ ਆਪਣੀ ਤਬਾਹੀ ਮਚਾਈ ਹੈ। ਤਾਂ ਦੇਖ ਸਕਦੇ ਹੋ ਕਿ ਇਹ ਇਸ ਹੈਲੀਕਾਪਟਰ ਦੇ ਜਰੀਏ ਹੀ ਲੋਕਾਂ ਦਾ ਰੈਸਕਿਊ ਕੀਤਾ ਜਾ ਰਿਹਾ ਅਤੇ ਰਾਹਤ ਸਮੱਗਰੀ ਜਿਹੜੀ ਆ ਉਹਨਾਂ ਤੱਕ ਪਹੁੰਚਾਈ ਜਾ ਰਹੀ ਹੈ। ਤਾਂ ਦੱਸ ਦਈਏ ਕਿ ਲੋਕ ਹਜੇ ਵੀ ਜਿਹੜੇ ਘਰਾਂ 'ਚ ਫਸੇ ਹੋਏ ਨੇ। ਤਾਂ ਤਸਵੀਰਾਂ 'ਚ ਦੇਖ ਸਕਦੇ ਹੋ ਕਿ ਜਿੱਧਰ ਵੀ ਜਿਹੜੀ ਆ ਉਹ ਨਜ਼ਰ ਜਾ ਰਹੀ ਆ, ਉਹ ਸਭ ਕੁਝ ਪਾਣੀ ਹੀ ਪਾਣੀ ਨਜ਼ਰ ਆ ਰਿਹਾ ਹੈ, ਕਿਉਂਕਿ ਹੜ੍ਹਾਂ ਦੀ ਮਾਰ ਇੰਨੀ ਕੁ ਜ਼ਿਆਦਾ ਵੱਧ ਚੁੱਕੀ ਹੈ ਕਿ ਲੋਕ ਜਿਹੜੇ ਨੇ ਉਹ ਤਰਾਹੀ ਤਰਾਹੀ ਕਰ ਰਹੇ ਨੇ ਅਤੇ ਆਪਣੇ ਬੱਚਿਆਂ ਨੂੰ, ਡੰਗਰ ਵੱਛਿਆਂ ਨੂੰ ਅ, ਸੁਰੱਖਿਅਤ ਥਾਵਾਂ ਤੇ ਲੈ ਕੇ ਜਾਣ ਲਈ ਉਹ ਮਜਬੂਰ ਨੇ।